ਕਬੀਰ ਮਾਇਆ ਡੋਲਣੀ ਪਵਨ ਝਕੋਲਨਹਾਰ, ਸੰਤੋ ਮਾਖਨ ਖਾਇਆ ਛਾਛ ਪੀਐ ਸੰਸਾਰ। ਕਬੀਰ ਜੀ ਨੇ ਇਸ ਸ਼ਲੋਕ ਅੰਦਰ ਸਾਨੂੰ ਸਮਝਾਇਆ ਹੈ ਕਿ ਕਬੀਰ ਮਾਇਆ ਡੋਲਣੀ ਪਵਨ ਝਕੋਲਨਹਾਰ। ਮਾਇਆ ਭਾਵ ਕਿ ਰਜੋਗੁਣ, ਤਮੋਗੁਣ, ਸਤੋਗੁਣ, ਇਹ ਇੱਕ ਡੋਲਣੀ ਹੈ। ਡੋਲਣੀ ਤੋਂ ਭਾਵ ਕਿ ਦੁੱਧ ਦਾ ਭਾਂਡਾ, ਜਿਸ ਵਿੱਚ ਅਸੀਂ ਦੁੱਧ ਪਾ ਕੇ ਦਹੀਂ ਜਮਾਉਂਦੇ ਹਾਂ ਤੇ ਫਿਰ ਉਸ ਵਿੱਚ ਅਸੀਂ ਮੱਖਣ ਪ੍ਰਾਪਤ ਕਰਦੇ ਹਾਂ ਉਸ ਤੋਂ। ਕਬੀਰ ਜੀ ਨੇ ਸਾਨੂੰ ਸਮਝਾਇਆ ਕਿ ਸਾਡੇ ਜੀਵਨ ਵਿੱਚ ਜੋ ਮਾਇਆ ਹੈ, ਮਾਇਆ ਦੇ ਜੇ ਤਿੰਨ ਗੁਣ ਹਨ, ਇਸ ਵਿੱਚ ਹੀ ਸਾਰਾ ਸੰਸਾਰ ਭਰਮਦਾ ਰਹਿੰਦਾ ਹੈ। ਮਾਇਆ ਡੋਲਣੀ ਪਵਨ ਝਕੋਲਣਹਾਰ। ਪਵਨ ਤੋਂ ਭਾਵ ਕਿ ਹਵਾ, ਸਵਾਸ, ਭਾਵ ਕਿ ਸਾਡਾ ਜੀਵਨ, ਝਕੋਲਣਹਾਰ ਉਹ ਚੀਜ਼ ਜਿਸ ਨਾਲ ਦੁੱਧ ਰਿੜਕੀਦਾ ਹੈ, ਮਧਾਣੀ, ਭਾਵ ਕਿ ਸਾਡਾ ਜੀਵਨ ਇਹਨਾਂ ਮਾਇਆ ਦੇ ਤਿੰਨ ਗੁਣਾਂ ਦੇ ਵਿੱਚ ਹੀ ਭਰਮਦਾ ਰਹਿੰਦਾ ਹੈ। ਜਿਵੇਂ ਉਸ ਭਾਂਡੇ ਦੇ ਵਿੱਚ ਅਸੀਂ ਦੁੱਧ ਪਾ ਕੇ, ਦਹੀਂ ਜਮਾ ਕੇ ਮੱਖਣ ਬਣਾਉਂਦੇ ਹਾਂ। ਸੰਤੋ ਮਾਖਣ ਖਾਇਆ ਛਾਛ ਪੀਏ ਸੰਸਾਰ। ਤੇ ਜਿਹੜਾ ਸੰਤ ਬਿਰਤੀ ਦਾ ਮਾਲਕ ਹੈ, ਸਤਿਗੁਰ ਦਾ ਉਪਦੇਸ਼ ਕਮਾਉਂਦਾ ਹੈ, ਨਾਮ ਵਿੱਚ ਜੁੜਦਾ ਹੈ, ਸਬਰ ਸੰਤੋਖ ਵਿੱਚ ਰਹਿੰਦਾ ਹੈ, ਉਹ ਇਸ ਮਾਇਆ ਦੇ ਤਿੰਨ ਗੁਣਾਂ ਤੋਂ ਰਹਿਤ ਹੋ ਕੇ ਚੰਗਾ ਜੀਵਨ ਬਤੀਤ ਕਰਦਾ ਹੈ, ਸਤਿਗੁਰ ਦੀ ਸਿੱਖਿਆ ਪ੍ਰਾਪਤ ਕਰਦਾ ਹੈ। ਇਹਨਾਂ ਮਾਇਆ ਦੇ ਤਿੰਨ ਗੁਣਾਂ ਦਾ ਉਹ ਸਦ ਉਪਯੋਗ ਕਰਦਾ ਹੈ। ਜਿਵੇਂ ਚੰਗਾ ਵਿਅਕਤੀ ਮੱਖਣ ਖਾ ਲਵੇ ਅਤੇ ਛਾਛ ਭਾਵ ਕਿ ਜੋ ਵੇਸਟ ਪਦਾਰਥ ਹੈ ਉਹ ਰਹਿਣ ਦਵੇ। ਭਾਵ ਕਿ ਅਸੀਂ ਜਿਹੜਾ ਮਨੁੱਖ ਸਤਿਗੁਰ ਦਾ ਉਪਦੇਸ਼ ਕਮਾਉਂਦਾ ਹੈ, ਉਹ ਤੱਤ ਆਪਣੇ ਜੀਵਨ ਵਿੱਚ ਧਾਰਨ ਕਰ ਲੈਂਦਾ ਹੈ। ਮੱਖਣ ਤੋਂ ਭਾਵ ਕਿ ਤੱਤ ਗਿਆਨ, ਸਤਿਗੁਰ ਦਾ ਗਿਆਨ, ਸਤਿਗੁਰ ਦਾ ਉਪਦੇਸ਼, ਸਤਿਗੁਰ ਦਾ ਸੁਭਾਅ, ਰੱਬੀ ਗੁਣ, ਸ਼ੁਭ ਗੁਣ ਇੱਕ ਤੱਤ ਰੂਪੀ ਮੱਖਣ ਹਨ। ਜਿਹੜਾ ਮਨੁੱਖ ਸਤਿਗੁਰ ਦੇ ਦੱਸੇ ਮਾਰਗ ਤੇ ਚੱਲਦਾ ਹੈ, ਉਹ ਮੱਖਣ ਖਾਂਦਾ ਹੈ, ਭਾਵ ਕਿ ਤੱਤ ਆਪਣੇ ਜੀਵਨ ਵਿੱਚ ਲੈ ਆਉਂਦਾ ਹੈ, ਸੁਮੱਤ ਲੈ ਆਉਂਦਾ ਹੈ, ਵਿਵੇਕ ਬੁੱਧੀ ਲੈ ਆਉਂਦਾ ਹੈ। ਤੇ ਜਿਹੜਾ ਸਤਿਗੁਰ ਦੀ ਸਿੱਖਿਆ ਤੋਂ ਮੁਨਕਰ ਹੈ, ਉਹ ਛਾਛ ਪੀਏ ਸੰਸਾਰ, ਭਾਵ ਕਿ ਉਹ ਆਪਣਾ ਜੀਵਨ ਫਿਰ ਵੇਸਟ ਹੀ ਕਰ ਦਿੰਦਾ ਹੈ।